ਲਾੜੇ ਨੂੰ ਆਪਣੇ ਵਿਆਹ ਦੀ ਖੁਸ਼ੀ ਮਨਾਉਣੀ ਉਸ ਵੇਲੇ ਮਹਿੰਗੀ ਪੈ ਗਈ ਜਦੋਂ ਉਹਨੇ ਖੁਸ਼ੀ ਦੇ ਵਿੱਚ ਪਟਾਕੇ ਤੇ ਆਤਿਸ਼ਬਾਜ਼ੀਆਂ ਚਲਾ ਦਿੱਤੀਆਂ, ਜਿਸ ਤੋਂ ਬਾਅਦ ਸ਼ਗਨ ਦੀ ਥਾਂ ਫਿਰ ਇਸ ਦੇ ਖਿਲਾਫ ਮਾਮਲਾ ਦਰਜ ਹੋ ਗਿਆ। ਜੀ ਹਾਂ, ਦੱਸ ਦਈਏ ਕਿ ਬਠਿੰਡੇ ਦੇ ਵਿੱਚ ਇੱਕ ਲੜਕੇ ਦਾ ਵਿਆਹ ਸੀ ਤੇ ਵਿਆਹ ਤੋਂ ਬਾਅਦ ਉਸਨੇ ਖੁਸ਼ੀ ਦੇ ਵਿੱਚ ਆਤਿਸ਼ਬਾਜ਼ੀਆਂ ਚਲਾ ਦਿੱਤੀਆਂ, ਜਿਸ ਤੋਂ ਬਾਅਦ ਇਲਾਕੇ ਦੇ ਵਿੱਚ ਲੋਕਾਂ 'ਚ ਸਨਸਨੀ ਫੈਲ ਗਈ। ਲੋਕਾਂ ਨੇ ਸੋਚਿਆ ਕਿ ਫਿਰ ਤੋਂ ਹਮਲਾ ਹੋ ਗਿਆ, ਜਿਹਦੇ ਚੱਲਦੇ ਲੋਕ ਡਰਦੇ ਮਾਰੇ ਘਰਾਂ ਦੇ ਵਿੱਚ ਵੜ ਗਏ ਤੇ ਬਾਅਦ ਦੇ ਵਿੱਚ ਪਤਾ ਲੱਗਿਆ ਕਿ ਲਾੜੇ ਨੇ ਖੁਸ਼ੀ ਦੇ ਵਿੱਚ ਆਤਿਸ਼ਬਾਜ਼ੀ ਚਲਾਈ ਆ, ਜਿਸ ਤੋਂ ਬਾਅਦ ਪੁਲਿਸ ਨੇ ਕਾਰਵਾਈ ਕਰਦੇ ਹੋਏ ਲਾੜੇ ਦੇ ਖਿਲਾਫ ਮਾਮਲਾ ਦਰਜ ਕਰ ਲਿਆ, ਜਿਹਦੀ ਜਾਣਕਾਰੀ ਮੈਡਮ ਹੀਨਾ ਗੁਪਤਾ ਡੀਐਸਪੀ ਡੀ ਵੱਲੋਂ ਸਾਂਝੀ ਕੀਤੀ ਗਈ ਹੈ ਕਿ ਉਹਨਾਂ ਨੂੰ ਪਤਾ ਲੱਗਿਆ ਸੀ ਕਿ ਵਿਆਹ ਦੌਰਾਨ ਆਤਿਸ਼ਬਾਜ਼ੀ ਚਲਾਈ ਗਈ ਹੈ, ਜੋ ਕਿ ਮਨਾਹੀ ਕੀਤੀ ਸੀ ਅਤੇ ਉਲੰਘਣਾ ਕੀਤੀ ਤੇ ਕਾਰਵਾਈ ਕੀਤੀ ਗਈ ਹੈ।
ਕੱਲ ਰਾਤ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਕੋਟ ਸ਼ਮੀਰ ਪਿੰਡ, ਜੋ ਕਿ ਥਾਣਾ ਸਦਰ ਦੇ ਅਧੀਨ ਪੈਂਦਾ ਹੈ, ਉੱਥੇ ਕੋਈ ਕਿਸੇ ਦੇ ਘਰ ਮੈਰਿਜ ਫੰਕਸ਼ਨ ਸੀਗਾ। ਉਹਨਾਂ ਨੇ ਆਪਣੇ ਵਿਆਹ ਤੇ ਫੰਕਸ਼ਨ ਤੇ ਫਾਇਰਵਰਕਸ, ਆਤਿਸ਼ਬਾਜ਼ੀ ਚਲਾਈ ਸੀ। ਤੇ ਹੁਣ ਹਾਲਾਤਾਂ ਦੇ ਮੱਦੇਨਜ਼ਰ, ਜਿਵੇਂ ਡੀਸੀ ਸਾਹਿਬ ਨੇ ਆਰਡਰਸ ਦਿੱਤੇ ਆ ਕਿ ਕਿਸੇ ਨੇ ਵੀ ਸਿਵਿਲੀਅਨ ਨੇ ਡਰੋਨ ਜਾਂ ਆਤਿਸ਼ਬਾਜ਼ੀ ਨਹੀਂ ਚਲਾਣੀ, ਤੇ ਇਹ ਸਿੱਧਾ ਡੀਸੀ ਸਾਹਿਬ ਦੇ ਆਰਡਰਸ ਦੀ ਉਲੰਘਣਾ ਹੈ।
ਇਹ ਕਿਸ ਤਰ੍ਹਾਂ ਦੇ?
ਇਹਨਾਂ ਦੇ ਖਿਲਾਫ ਵੀ ਐਫ ਆਈ ਆਰ ਦਰਜ ਕੀਤੀ ਗਈ under section ਦੋ ਸੌ ਤੇਈ B N S, which is equivalent of ਇੱਕ ਸੌ ਅਠਾਸੀ I P C ਦਾ।
ਕਿੰਨੇ ਲੋਕਾਂ?
ਇੱਕ ਜਣੇ ਤੇ ਜੀ, ਜਿਹੜਾ ਮੇਨ ਜਿਹਦਾ ਵਿਆਹ ਸੀਗਾ ਮੁੰਡੇ ਦਾ।
ਵਿਆਹ ਵਾਲੇ?
ਜੀ।
ਆਮ ਲੋਕਾਂ ਨੂੰ ਕੀ ਕਹਿਣਾ ਚਾਹੋਗੇ, ਕਿਉਂਕਿ ਅਹ, ਹਦਾਇਤਾਂ ਜਾਰੀ ਨੇ ਡੀਸੀ ਸਾਹਿਬ ਵੱਲੋਂ ਵੀ ਵੀ ਇਸ ਤਰ੍ਹਾਂ ਦੀ ਕਾਰਵਾਈ ਨਾ ਕੀਤੀ ਜਾਵੇਗੀ?
ਦੇਖੋ, ਇਸ ਟਾਈਮ ਜੋ ਸੈਂਸਿਟਿਵ, ਇੰਨੀ ਟੈਂਸ ਸਿਚੁਏਸ਼ਨ ਹੈ, ਆਪਾਂ ਹੁਣ ਉਸ ਤੋਂ ਬਾਹਰ ਨਿਕਲ ਰਹੇ ਹਾਂ, ਤੇ ਜਦੋਂ ਤੱਕ ਵੀ are not fully ਮਤਲਬ ਆਊਟ ਆਫ it, ਤੇ ਜਿੰਨਾ ਵੀ ਜਿਹੜੀ ਡੀਸੀ ਸਾਹਿਬ ਦੀ ਹਦਾਇਤ ਹੈ ਕਿ ਸਿਵਿਲੀਅਨਸ ਕੋਈ ਵੀ ਡਰੋਨ ਆਪਰੇਟ ਨਾ ਕਰਨ ਤੇ ਕੋਈ ਵੀ ਫਾਇਰਵਰਕਸ ਨਾ ਚਲਾਉਣ, ਉਹ ਪਲੀਜ਼ ਸਟ੍ਰਿਕਟਲੀ ਉਹਨੂੰ ਅਡਹੀਅਰ ਕਰੋ। ਜੋ ਵੀ ਇਸ ਚੀਜ਼ ਦੀ ਉਲੰਘਣਾ ਕਰਨਗੇ, ਉਹਦੇ ਖਿਲਾਫ ਕਾਰਵਾਈ ਕੀਤੀ ਜਾਏਗੀ।
ਮੈਮ, ਅਰੈਸਟ ਕਰ ਲਿਆ?
ਹਾਂਜੀ, ਬੇਲੇਬਲ ਆਫੈਂਸ ਸੀ ਜੀ, ਉਹ ਰਾਤ ਹੀ ਕਰ ਲਿਆ ਸੀ।
ਸੋ ਦੱਸ ਦਈਏ ਕਿ ਪ੍ਰਸ਼ਾਸਨ ਦੇ ਵੱਲੋਂ ਵਿਆਹ ਸ਼ਾਦੀਆਂ ਦੇ ਪ੍ਰੋਗਰਾਮਾਂ ਦੇ ਵਿੱਚ ਪਟਾਕੇ ਜਾਂ ਫਿਰ ਉਹਨਾਂ ਦੇ ਵੱਲੋਂ ਕਿਸੇ ਤਰੀਕੇ ਦਾ ਕੋਈ ਵੀ ਅਜਿਹਾ ਧਮਾਕਾ ਜਾਂ ਕੋਈ ਵੀ ਫਾਇਰਿੰਗ ਕਰਨ ਤੋਂ ਸਾਫ਼ ਮਨਾ ਕੀਤਾ ਗਿਆ। ਜੇਕਰ ਕੋਈ ਇਸ ਦੀ ਉਲੰਘਣਾ ਕਰਦਾ ਹੈ ਤਾਂ ਉਸ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।